ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੋਮਣੀ ਭਗਤ ਨਾਮਦੇਵ ਜੀ ਗੁਰਦੁਆਰਾ ਸਾਹਿਬ ਘੁਮਾਣ, ਜ਼ਿਲ੍ਹਾ ਗੁਰਦਾਸਪੁਰ ਦੇ ਦਰਸ਼ਨ ਕਰਨ ਦਾ ਅੱਜ ਸੁਭਾਗ ਪ੍ਰਾਪਤ ਹੋਇਆ। ਭਗਤ ਨਾਮਦੇਵ ਜੀ ਦਾ ਜਨਮ ਉਨੱਤੀ ਅਕਤੂਬਰ ਬਾਰਾਂ ਸੌ ਸੱਤਰ ਨੂੰ ਨਰਸੀ ਨਾਮ ਦੇ ਪਿੰਡ ਮਹਾਰਾਸ਼ਟਰ ਦੇ ਸਤਾਰਾ ਜ਼ਿਲ੍ਹੇ ਵਿੱਚ ਛੀਂਬਾ ਜਾਤੀ ਵਿੱਚ ਪਿਤਾ ਸ਼੍ਰੀ ਦਾਮਾਦਾਸ ਅਤੇ ਮਾਤਾ ਜਾਨੋਈ ਦੇਵੀ ਦੇ ਘਰ ਹੋਇਆ। ਭਗਤ ਜੀ ਬਚਪਨ ਤੋਂ ਹੀ ਭਗਵਾਨ ਕ੍ਰਿਸ਼ਨ ਦੇ ਉਪਾਸਕ ਸਨ। ਅਸੀਂ ਅੱਜ ਭਗਤ ਨਾਮਦੇਵ ਜੀ ਦੇ ਇਸ ਪਵਿੱਤਰ ਪਾਵਨ ਸਥਾਨ ਤੇ ਨਤਮਸਤਕ ਹੋਵਾਂਗੇ ਅਤੇ ਕਰਾਂਗੇ ਇੱਥੋਂ ਦੇ ਇਤਿਹਾਸ ਦੀ ਗੱਲ। ਦਰਸ਼ਨੀ ਡਿਉਢੀ ਤੋਂ ਅੰਦਰ ਪ੍ਰਵੇਸ਼ ਕਰਦੇ ਹਾਂ। ਇਸ ਪੂਰੇ ਕੰਪਲੈਕਸ ਨੂੰ ਬਹੁਤ ਖੂਬਸੂਰਤੀ ਨਾਲ ਸਜਾਇਆ ਗਿਆ ਹੈ। ਇਸ ਕੰਪਲੈਕਸ ਦੇ ਸਾਹਮਣੇ ਹੀ ਗੁਰਦੁਆਰਾ ਸਾਹਿਬ ਦਾ ਮੁੱਖ ਦਫ਼ਤਰ ਹੈ ਅਤੇ ਇਥੋਂ ਲੈਫਟ ਹੈਂਡ ਅਸੀਂ ਗੁਰਦੁਆਰਾ ਸਾਹਿਬ ਦੇ ਮੁੱਖ ਕੰਪਲੈਕਸ ਅੰਦਰ ਪ੍ਰਵੇਸ਼ ਕਰਦੇ ਹਾਂ। ਬਹੁਤ ਹੀ ਖੂਬਸੂਰਤੀ ਨਾਲ ਇਸ ਕੰਪਲੈਕਸ ਨੂੰ ਵੀ ਸੋਹਣੇ ਸੋਹਣੇ ਪੌਦਿਆਂ ਨਾਲ ਸ਼ਿੰਗਾਰਿਆ ਹੋਇਆ ਹੈ। ਲੈਫਟ ਹੈਂਡ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਤੇ ਗੁਰਦੁਆਰਾ ਸਾਹਿਬ ਦੇ ਆਪੋਜੀਟ ਉਸ ਦੇ ਸਾਹਮਣੇ ਹੀ ਬਾਬਾ ਜੀ ਦੀ ਸਮਾਧੀ ਦਿੱਤੀ ਹੋਈ ਹੈ। ਆਓ ਅਸੀਂ ਚੱਲਦੇ ਹਾਂ ਅੰਦਰ ਅਤੇ ਨਤਮਸਤਕ ਹੁੰਦੇ ਹਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ। ਇਸ ਗੁਰਦੁਆਰਾ ਸਾਹਿਬ ਦੇ ਅੰਦਰ ਪਾਵਨ ਪਵਿੱਤਰ ਬਾਣੀ ਦੇ ਪ੍ਰਵਾਹ ਚੱਲਦੇ ਰਹਿੰਦੇ ਹਨ। ਆਓ ਹੁੰਦੇ ਹਾਂ ਨਤਮਸਤਕ।
ਆਪਣਾ ਗੁਰੂ ਧਿਆਈ, ਮਿਲ ਕੁਸਲ ਸਿੱਧੀ ਘਰ ਆਈ। ਆਪਣਾ ਗੁਰੂ ਧਿਆਈ, ਮਿਲ ਕੁਸਲ ਸਿੱਧੀ ਘਰ ਆਈ। ਨਾਮੇ ਕੀ ਵਡਿਆਈ, ਤਿਸ ਕੀਮਤ ਕਹਿ ਨ ਜਾਈ। ਸੰਤੋ ਹਰ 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 ਆਰਾਧੂ, ਹਰ ਹਰ ਆਪ ਸਰੂਪ ਸਬਾਈ। ਕਾਰਜ ਸਗਲੇ ਸਾਧੂ ਰਹਾਉ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਈ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਅੰਦਰ ਭਗਤ ਨਾਮਦੇਵ ਜੀ ਤੋਂ ਇਲਾਵਾ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਸੈਨ ਜੀ, ਭਗਤ ਧੰਨਾ ਜੀ, ਭਗਤ ਪਰਮਾਨੰਦ ਜੀ, ਭਗਤ ਭੀਖਣ ਜੀ, ਬਾਬਾ ਸ਼ੇਖ ਫਰੀਦ ਜੀ, ਭਗਤ ਪੀਪਾ ਜੀ, ਭਗਤ ਬੈਣੀ ਜੀ, ਭਗਤ ਸਦਨਾ ਜੀ, ਭਗਤ ਜੈਦੇਵ ਜੀ, ਭਗਤ ਤਿਰਲੋਚਨ ਜੀ, ਭਗਤ ਸੂਰਦਾਸ ਜੀ ਅਤੇ ਭਗਤ ਰਾਮਾਨੰਦ ਜੀ ਦੇ ਚਿੱਤਰ ਸੁਸ਼ੋਭਿਤ ਹਨ। ਇਹਨਾਂ ਭਗਤਾਂ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤਾ ਗਿਆ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਇਕਾਹਠ ਪਦ, ਤਿੰਨ ਸ਼ਲੋਕ, ਅਠਾਰਾਂ ਰਾਗਾਂ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਪੰਚਮ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤੇ। ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਭਗਤ ਜੀ ਦਾ ਇਹ ਭਗਤੀ ਸਥਾਨ ਹੈ, ਜਿੱਥੇ ਉਹਨਾਂ ਆਪਣਾ ਤਪ ਕੀਤਾ। ਕਿਹਾ ਜਾਂਦਾ ਹੈ ਕਿ ਇੱਕ ਵਾਰ ਭਗਤ ਜੀ ਮੰਦਿਰ ਵਿੱਚ ਭਗਵਾਨ ਦੀ ਪੂਜਾ ਕਰਨ ਗਏ ਤਾਂ ਉੱਥੋਂ ਦੇ ਪੁਜਾਰੀਆਂ ਨੇ ਨੀਵੀਂ ਜਾਤੀ ਦੇ ਹੋਣ ਕਰਕੇ ਉਹਨਾਂ ਨੂੰ ਬਾਹਾਂ ਤੋਂ ਫੜ ਕੇ ਮੰਦਿਰ ਵਿੱਚੋਂ ਬਾਹਰ ਕੱਢ ਦਿੱਤਾ। ਭਗਤ ਜੀ ਆਪਣਾ ਕੰਬਲ ਲੈ ਕੇ ਮੰਦਿਰ ਦੇ ਪਿਛਲੇ ਪਾਸੇ ਜਾ ਕੇ ਪਰਮਾਤਮਾ ਦੀ ਭਗਤੀ ਕਰਨ ਲੱਗੇ। ਭਗਤ ਜੀ ਨੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਕਿ ਇੱਥੋਂ ਦੇ ਪੁਜਾਰੀ ਮੈਨੂੰ ਨੀਵੀਂ ਜਾਤੀ ਦਾ ਅਛੂਤ ਕਹਿ ਕੇ ਮੰਦਿਰ ਵਿੱਚ ਜਾਣ ਨਹੀਂ ਦਿੰਦੇ। ਆਪ ਨੇ ਭਗਵਾਨ ਨੂੰ ਕਿਹਾ, ਤੁਸੀਂ ਦਿਆਲੂ ਅਤੇ ਕਿਰਪਾਲੂ ਹੋ, ਦਇਆ ਦੇ ਸੋਮੇ ਹੋ, ਮਿਹਰ ਕਰੋ। ਤਾਂ ਭਗਤ ਜੀ ਦੀ ਪ੍ਰਾਰਥਨਾ ਸੁਣ ਕੇ ਮੰਦਿਰ ਦਾ ਪਿਛਲਾ ਪਾਸਾ ਦੂਜੀ ਦਿਸ਼ਾ ਵਿੱਚ ਘੁੰਮ ਗਿਆ ਅਤੇ ਮੰਦਿਰ ਦਾ ਮੁੱਖ ਦੁਆਰ ਭਗਤ ਜੀ ਵੱਲ ਹੋ ਗਿਆ, ਜਿਸ ਤੋਂ ਪੁਜਾਰੀ ਬਹੁਤ ਭੈਭੀਤ ਹੋਏ। ਭਗਤ ਜੀ ਦੀ ਸਮਾਧੀ ਦੇ ਨੇੜੇ ਹੀ ਬਾਬਾ ਬੋੜਦਾਸ ਦੀ ਸਮਾਧੀ ਹੈ। ਬਹੁਤ ਹੀ ਖੂਬਸੂਰਤੀ ਨਾਲ ਇਹਨਾਂ ਸਮਾਧੀਆਂ ਨੂੰ ਸਜਾਇਆ ਗਿਆ ਹੈ। ਇੱਥੇ ਹੀ ਪਰਿਕਰਮਾ ਵਿੱਚ ਕੁਝ ਹੋਰ ਸਮਾਧੀਆਂ ਹਨ ਅਤੇ ਰਾਧਾ ਕ੍ਰਿਸ਼ਨ ਦਾ ਮੰਦਿਰ ਬਣਿਆ ਹੋਇਆ ਹੈ, ਕਿਉਂਕਿ ਭਗਤ ਨਾਮਦੇਵ ਜੀ ਕ੍ਰਿਸ਼ਨ ਦੇ ਉਪਾਸਕ ਸਨ। ਅਸੀਂ ਇੱਥੋਂ ਦੇ ਮੰਦਿਰਾਂ ਦੇ ਕਰਾਂਗੇ ਦਰਸ਼ਨ। ਜਦ ਭਗਤ ਜੀ ਸੰਤ ਗਿਆਨੇਸ਼ਵਰ ਨਾਲ ਭਾਰਤ ਦੇ ਮੰਦਿਰਾਂ ਦੀ ਯਾਤਰਾ ਕੀਤੀ ਅਤੇ ਅੰਤ ਵਿੱਚ ਆਪ ਜੀ ਜ਼ਿਲ੍ਹਾ ਗੁਰਦਾਸਪੁਰ, ਪੰਜਾਬ ਦੇ ਪਿੰਡ ਘੁਮਾਣ ਆ ਕੇ ਆਪਣਾ ਡੇਰਾ ਲਾਇਆ। ਉਹਨਾਂ ਇਸ ਸਥਾਨ ਤੇ ਹੀ ਅਠਾਰਾਂ ਸਾਲ ਪ੍ਰਭੂ ਦੀ ਭਗਤੀ ਕੀਤੀ ਅਤੇ ਕਈ ਕੌਤਕ ਵਰਤਾਏ। ਇਸ ਸਥਾਨ ਤੇ ਗੁਰਦੁਆਰਾ ਅਤੇ ਮੰਦਿਰ ਇੱਕ ਹੀ ਕੰਪਲੈਕਸ ਵਿੱਚ ਸੁਸ਼ੋਭਿਤ ਹਨ।
ਅਸੀਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ, ਘੁਮਾਣ, ਜ਼ਿਲ੍ਹਾ ਗੁਰਦਾਸਪੁਰ। ਇਸ ਸਥਾਨ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਸਰੋਵਰ ਵੀ ਸੁਸ਼ੋਭਿਤ ਹੈ। ਕਿਹਾ ਜਾਂਦਾ ਹੈ ਕਿ ਇੱਥੇ ਸੋਕੜੇ ਦੀ ਬਿਮਾਰੀ ਵਾਲੇ ਬੱਚਿਆਂ ਨੂੰ ਇਸ਼ਨਾਨ ਕਰਾ ਕੇ ਉਹਨਾਂ ਨੂੰ ਰੋਗਹੀਣ ਕੀਤਾ ਜਾਂਦਾ ਹੈ। ਬਹੁਤ ਹੀ ਰਮਣੀਕ ਇਹ ਸ਼ਾਂਤ ਸਥਾਨ ਹੈ। ਅੱਜ ਸਾਨੂੰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਖਾਲਸਾ ਜੀ, ਤੁਸੀਂ ਵੀ ਇਹਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।